ਕਰਨੀ ਵੀ ਪੈ ਸਕਦੀ ਆ, ਕੋਈ ਮਜਬੂਰੀ ਵੀ ਹੋ ਸਕਦੀ ਆ, ਕਰ ਲਈ ਗੱਡੀ, ਕੋਈ ਗੱਲ ਨਹੀਂ। ਉਹਨਾਂ ਨੇ ਢਾਬੇ ਤੇ ਆ ਕੇ ਦੇਖੇ, ਪੈਸੇ ਹੈਗੇ ਸੀ ਕਹਿੰਦੇ, ਫਿਰ ਸ਼ਾਹਬਾਦ ਦੇਖੇ, ਕਹਿੰਦੇ ਪੈਸੇ ਹੈਗੇ ਸੀਗੇ, ਉਹਨਾਂ ਨੇ ਕੋਈ ਸਮਾਨ ਲੈਣਾ ਸੀਗਾ। ਬਾਈ ਜੀ, ਇੱਕ ਗੱਲ ਇੱਥੇ ਵੀ ਆ, ਜਦੋਂ ਉਹਨਾਂ ਨੇ ਸਮਾਨ ਲੈਣ ਲਈ ਦੇਖੇ ਨੇ ਵੀ ਪੈਸੇ ਹੈਗੇ ਸੀਗੇ ਉਹਨਾਂ ਦੇ ਕੋਲ, ਆਪਾਂ ਇੰਨੇ ਕੁ ਪੈਸੇ ਜੇ ਮਤਲਬ ਸਮਾਨ ਕਿੰਨੇ ਕੁ ਦਾ ਲੈਣਾ ਹੁੰਦਾ, ਕਿਤੇ 500-400, 1000 ਦਾ ਲੈਣਾ ਹੋਊ ਵੱਧ ਤੋਂ ਵੱਧ, ਉਹ ਆਪਣੀ ਜੇਬ ਦੇ ਵਿੱਚ ਪੈਸੇ ਹੁੰਦੇ ਆ ਅਲੱਗ ਤੋਂ। ਇਹ ਬੈਗ ਜਿੰਨੇ ਇਹ ਪੈਸੇ ਦੱਸਦੇ ਆ, ਉਹ ਬੈਗ ਅਲੱਗ ਹੋਊਗਾ। ਉਹਨਾਂ ਨੇ ਉਹ ਬੈਗ ਗਾਹਾਂ ਉੱਥੋਂ ਉਹਦੇ ਵਿੱਚੋਂ ਹੀ ਪੈਸੇ ਲੈ ਕੇ ਫੇਰ ਉਹ ਕਰਨਾ ਸੀਗਾ, ਸਮਾਨ ਲੈਣਾ ਸੀਗਾ, ਜਾਂ ਉਹ ਬੈਗ ਉਹ ਦੇਖ ਕੇ ਫੇਰ ਛੱਡ ਕੇ ਗੱਡੀ ਦੇ ਵਿੱਚ ਲੈ ਕੇ ਨਹੀਂ ਗਏ ਨਾਲ? ਕੈਮਰੇ ਲੱਗੇ ਹੋਏ ਸੀਗੇ, ਉਹ ਆਪਣੇ ਉਹ CCTV footage ਵੀ ਦੇਖ ਸਕਦੇ ਆ ਉੱਥੇ ਜਾ ਕੇ ਪਹਿਲਾਂ ਵੀ ਇਹ ਬੰਦਾ ਬੈਗ ਚੱਕਿਆ ਜਾਂ ਨਹੀਂ ਚੱਕਿਆ, ਜਾਂ ਇਹਨੇ ਕੋਈ ਗੱਲਬਾਤ ਕੀਤੀ ਆ ਜਾਂ ਨਹੀਂ ਕੀਤੀ ਆ। ਚਲੋ, ਉਹ ਪਿੰਡ ਵਾਪਸ ਆ ਗਏ, ਆਪਣੇ ਘਰੇ ਆ ਗਏ, ਹਨਾ। ਘਰੇ ਆ ਕੇ ਉਹਨਾਂ ਨੇ ਬੈਗ ਜਦੋਂ ਦੋ ਵਾਰ ਰਸਤੇ ਦੇ ਵਿੱਚ ਬੈਗ ਦੇਖਿਆ, ਉਹਨਾਂ ਨੇ ਘਰੇ ਆ ਕੇ ਬੈਗ ਨਹੀਂ ਦੇਖਿਆ ਹੈਗਾ ਵੀ ਸਾਡੇ ਬੈਗ ਦੇ ਵਿੱਚ ਪੈਸੇ ਨੇ? ਜਦੋਂ ਇੰਨੀ ਅਮਾਉਂਟ ਅਗਲਾ ਲੈ ਕੇ ਆਉਂਦਾ ਨਾ, ਘਰੇ ਆ ਕੇ ਵੀ ਅਗਲਾ ਆਪਣੀ ਅਮਾਉਂਟ ਚੈੱਕ ਕਰਦਾ ਵੀ ਹਾਂ, ਜਦੋਂ ਦੋ ਵਾਰ ਰਸਤੇ 'ਚ ਦੇਖ ਸਕਦਾ ਤੇ ਘਰੇ ਆ ਕੇ ਦੇਖਣ ਦੀ ਕਿੱਡੀ ਕੁ ਵੱਡੀ ਗੱਲ ਸੀ, ਦੇਖ ਸਕਦੇ ਸੀ। ਚਲੋ ਨਹੀਂ ਵੀ ਦੇਖੇ, ਉਹ ਮਜਬੂਰੀ ਨੂੰ ਕਈ ਵਾਰ ਅਗਲਾ ਭੁੱਲ ਗਿਆ ਹਨਾ, ਚਲੋ ਅੰਦਰ ਰੱਖ ਸਕਦਾ ਹੈ, ਰੱਖ ਲਿਆ। ਸਾਰੀ ਰਾਤ ਲੰਘ ਗਈ ਬਾਈ ਜੀ, ਦੂਜੇ ਦਿਨ ਪਤਾ ਲੱਗਿਆ ਵੀ ਸਾਡੇ ਪੈਸੇ ਹੈ ਨਹੀਂ। ਤੇ ਹੁਣ ਦੂਜੇ ਦਿਨ ਤੁਹਾਡੇ ਘਰ ਦੇ ਵਿੱਚ ਕਿੰਨੇ ਮੈਂਬਰ ਹੁੰਦੇ ਆ ਕੋਈ ਪਤਾ ਨਹੀਂ, ਆਪਾਂ ਨੂੰ ਕਿਹੜਾ ਕਿਸੇ ਦੇ ਮੂੰਹ ਦੇ ਉੱਪਰ ਲਿਖਿਆ ਹੁੰਦਾ ਕੌਣ ਕਿੱਦਾਂ ਦਾ, ਕੀ ਗੱਲਬਾਤ ਆ, ਜਾਂ ਤੁਹਾਡੇ ਕੰਮ ਵਾਲੇ ਵੀ ਲੱਗੇ ਹੁੰਦੇ ਆ ਤੇ ਉਹ ਕਿਵੇਂ ਦਾ। ਇੱਕ ਡਰਾਈਵਰ ਦੇ ਉੱਪਰ ਜਿਹੜਾ ਇੱਕ ਇਮਾਨਦਾਰੀ ਨਾਲ ਕੰਮ ਕਰਦਾ, ਗੱਲ ਤਾਂ ਦੁੱਖ ਲੱਗਿਆ ਬਾਈ ਜੀ ਸਾਨੂੰ, ਤਾਂ ਇਹ ਵੀਡੀਓ ਪਾਉਣੀਆਂ ਪੈ ਗਿਆ। ਧਰਮਵੀਰ ਖਾਲਸੇ ਨੇ ਵੀ ਵੀਡੀਓ ਪਾਈ ਆ, ਇਸੇ ਹੱਕ ਲਈ ਚ ਪਾਈ ਆ, ਕਿਉਂਕਿ ਸਾਡੇ ਡਰਾਈਵਰ ਹੀ ਸਾਡੇ ਡਰਾਈਵਰਾਂ ਦਾ ਘਾਣ ਕਰੀ ਜਾਂਦੇ ਆ, ਸਾਡੇ ਆਪਣੇ ਹੀ ਸਾਨੂੰ ਮਾਰੀ ਜਾਂਦੇ ਆ। ਸਾਨੂੰ ਸਪੋਰਟ ਤਾਂ ਕੀ ਕਰਨੀ ਇੱਕ ਦੂਜੇ ਨੂੰ, ਇੱਕ ਦੂਜੇ ਦੀ ਹੈਲਪ ਤਾਂ ਕੀ ਕਰਨੀ। ਉਹ ਵਿਚਾਰਾ ਪਤਾ ਨਹੀਂ ਬੰਦੇ ਦੇ ਉੱਪਰ ਕੀ ਬੀਤਣੀ ਆ ਹਨਾ, ਕਿੱਡਾ ਦਾਗ ਲਵਾ ਲੈਣਾ ਅਗਲੇ ਨੇ, ਬੇਈਮਾਨੀ ਦਾ ਦਾਗ ਹੈ ਬਾਈ ਜੀ, ਸੌਖੀਆਂ ਗੱਲਾਂ ਨਹੀਂ ਹੈਗੀਆਂ। ਅਗਲੇ ਨੂੰ ਉਹੀ ਕਹਿ ਦੇਣਾ, ਬਦਨਾਮ ਕਰਨਾ ਸੌਖਾ ਤੇ ਭੁਗਤਣੀ ਬੜੀ ਔਖੀ ਆ। ਦੇਖੋ, ਸਭ ਤੋਂ ਮੇਨ ਗੱਲ ਪੁਲਿਸ ਬੈਠੀ ਆ, ਪੁਲਿਸ ਨੇ ਹਰੇ ਕੋਈ ਬਿਆਨ ਨਹੀਂ ਦਿੱਤਾ। ਆਪਣੇ ਲੋਕ ਬਿਆਨਬਾਜ਼ੀਆਂ ਦੇਈ ਜਾਂਦੇ ਆ, ਆਪਣੇ ਟੈਕਸੀਆਂ ਵਾਲੇ ਆਪਣੇ ਡਰਾਈਵਰ ਭਾਈ ਨੂੰ ਭੰਡੀ ਜਾਂਦੇ ਆ। ਕਿੱਡੀ ਕੁ ਵਧੀਆ ਗੱਲ ਆ ਯਾਰ, ਤੁਸੀਂ ਆਪਣੇ ਡਰਾਈਵਰ ਭਰਾ ਨੂੰ ਭੰਡ ਰਹੇ ਹੋ ਯਾਰ। ਉਹਨੇ ਚਾਹੇ ਕੁਝ ਕੀਤਾ ਵੀ ਨਾ ਹੋਵੇ, ਉਹ ਤੁਸੀਂ ਦੇਖਿਆ ਜਾ ਕੇ ਵੀ ਉਹ ਉਹਦੀ ਚੋਰੀ ਦਾ ਜਾਂ ਉਹਨੇ ਕੀਤਾ। ਤੁਸੀਂ 92 ਦਾ ਰੌਲਾ ਉਹੀ ਵਿੱਚ ਪਾ ਲਿਆ। 92 ਦਾ ਕੀ ਕਸੂਰ ਹੈ ਵਿੱਚ? 92 ਵਾਲੇ ਬੰਦੇ ਨਹੀਂ, ਮੈਂ ਨਹੀਂ ਚਲਾਉਂਦਾ, ਤੁਸੀਂ ਨਹੀਂ ਚਲਾਉਂਦੇ, ਖਾਲਸੇ ਦਾ ਬਿਆਨ ਆਇਆ, ਉਹ ਨਹੀਂ ਚਲਾਉਂਦਾ। ਜਾਂ ਕਿੰਨੇ ਵਧੀਆ ਬੰਦੇ ਨੇ ਜਿਹੜੇ ਗੱਡੀਆਂ ਚਲਾਉਂਦੇ ਨੇ ਬਾਈ ਜੀ, ਬਹੁਤ ਅੱਗੇ ਵਾਲੀਆਂ ਗੱਲਾਂ ਨਹੀਂ, ਪੜ੍ਹੇ ਲਿਖੇ ਨੇ ਸਾਰੇ ਬੰਦੇ ਹੁਣ, ਅੱਗੇ ਵਾਂਗ ਗੱਡੀਆਂ ਨਹੀਂ ਚੱਲਦੀਆਂ ਹੈਗੀਆਂ, ਸਾਰੇ ਐਜੂਕੇਟਡ ਨੇ, ਸਾਰੇ ਚੰਗੇ ਪਰਿਵਾਰਾਂ ਤੋਂ ਨੇ, ਕੋਈ ਇਹ ਛੋਟੀਆਂ-ਮੋਟੀਆਂ ਗੱਲਾਂ ਕਰਨ ਵਾਲੇ ਮੁੰਡੇ ਨਹੀਂ ਹੈਗੇ ਹੁਣ ਵਾਲੇ। ਜੇ ਅਪ ਡਾਊਨ ਅਪ ਡਾਊਨ ਕਰੀ ਜਾਂਦੇ ਆਪਾਂ, ਅਪ ਡਾਊਨ ਦੀ ਗੱਡੀ ਲੱਗੀ, ਅਪ ਡਾਊਨ ਵਾਲੇ ਨਹੀਂ ਇਹ ਕਰ ਸਕਦੇ? ਜੇ ਕਰਨਾ ਹੀ ਹੋਵੇ ਤਾਂ ਅਪ ਡਾਊਨ ਵਾਲਾ ਵੀ ਕਰ ਲੂਗਾ, 92 ਵਾਲਾ ਕਿਤੇ ਚੋਰ ਹੀ ਬੈਠਾ? ਤੁਸੀਂ ਆਪ ਕਹਿੰਦੇ ਹੋ ਫਿਰ ਆਪਣੇ ਸ਼ਹਿਰ ਵਾਲਾ ਬੰਦਾ ਲੈ ਕੇ ਜਾਓ, ਨੇੜੇ ਵਾਲਾ ਬੰਦਾ ਲੈ ਕੇ ਜਾਓ। ਯਾਰ, ਕਿਸੇ ਦੇ ਮੂੰਹ ਤੇ ਲਿਖਿਆ ਆ, ਜਿਹੜੇ ਦੂਜੇ ਸ਼ਹਿਰਾਂ 'ਚ ਰਹਿੰਦੇ ਨੇ ਉਹ ਵੀ ਤਾਂ ਬੰਦੇ ਹੀ ਨੇ, ਉਹ ਵੀ ਇਮਾਨਦਾਰ ਨੇ, ਜਿਵੇਂ ਤੁਸੀਂ ਆਪ।